ਹਾਂਜੀ, ਕੰਮ ਕਾਰ ਤੋਂ ਘਰੇ ਜਾ ਰਹੇ ਸੀ, ਮੈਂ ਕਿਹਾ ਘਰੇ ਆ ਕੇ ਰੋਟੀ ਪਾਣੀ ਖਾ ਕੇ ਰੈਸਟ ਕਰਦੇ ਹਾਂ। ਪਰ ਮੇਰੇ ਯਾਰ ਦੋਸਤ, ਉਹਦਾ ਗਾਹਾਂ ਯਾਰ ਦੋਸਤ ਸੀ ਖਰੜ ਹਸਪਤਾਲ, ਸਿਵਲ ਹਸਪਤਾਲ 'ਚ ਦਾਖਲ, ਅਤੇ ਉਹਨੇ ਮੈਨੂੰ ਫੋਨ ਕਰਤਾ, ਕਹਿੰਦਾ ਵੀ ਆ ਜਾ, ਕਹਿੰਦਾ ਉਰੇ ਰਾਤ ਕਟਾ ਦੇ ਮੇਰੇ ਨਾਲ। ਹੁਣ ਮੈਂ ਕਿਹਾ ਚੱਲ ਠੀਕ ਹੈ, ਕੋਈ ਚੱਕਰ ਨਹੀਂ। ਅਤੇ ਉਹਦੇ ਕੋਲ ਨੂੰ ਜਾ ਰਹੇ ਹਾਂ, ਉੱਥੇ ਜਾ ਕੇ ਦੇਖਦੇ ਹਾਂ ਫਿਰ ਹੁਣ ਕੀ ਮਾਹੌਲ ਹੈ, ਕੀ ਹਿਸਾਬ ਕਿਤਾਬ ਹੈ। ਹਾਂਜੀ, ਫਿਰ ਮੈਂ ਹਸਪਤਾਲ ਪਹੁੰਚਿਆ ਅਤੇ ਉਹਨਾਂ ਨੂੰ ਜਾ ਕੇ ਮਿਲਿਆ, ਪਰ ਉੱਥੇ ਜਾ ਕੇ ਦੇਖਿਆ ਕਿ ਸਾਡਾ ਬੰਦਾ ਸੀ ਜਿਹੜਾ, ਮਤਲਬ ਮਰੀਜ਼, ਉਹਦਾ ਬੈੱਡ ਬਾਹਰ ਕੱਢ ਕੇ ਹੀ ਰੱਖਿਆ ਪਿਆ। ਅਤੇ ਆਹ ਸਾਹਮਣੇ ਇਹ ਖਾਲੀ ਹੈ, ਇਹਨੂੰ ਲੋਕ ਲਾਇਆ ਕਮਰੇ ਨੂੰ। ਇੱਥੇ ਵੀ ਦੇਖ ਲਓ ਤੁਸੀਂ, ਦੇਖਣ ਨੂੰ ਸਾਰੇ ਬੈੱਡ ਖਾਲੀ ਪਏ ਨੇ, ਇਹ ਲੋਕ ਹੈ। ਅਤੇ ਉਹ ਸਾਹਮਣੇ ਵਾਲਾ ਜਿਹੜਾ ਇੱਧਰ ਹੈ, ਉਹ ਵਾਲਾ ਫੁੱਲ ਸੀਗਾ। ਆਹ ਰਾਹ ਦੇ ਵਿੱਚ ਬੈੱਡ ਪਿਆ ਅਤੇ ਉਹ 'ਤੇ ਵਿਚਾਰਾ ਮਰੀਜ਼ ਪਿਆ। ਫਿਰ ਮੈਂ ਫਿਰ ਵੀਡੀਓ ਬਣਾਈ, ਮੈਂ ਕਿਉਂਕਿ ਵੀਡੀਓ ਵੀ ਬਣਾ ਸਕਦੇ ਹਾਂ ਹਜੇ। ਉਹਦੇ ਬਾਅਦ ਫਿਰ ਆਹ ਸਾਹਮਣੇ ਤੁਹਾਡੇ ਦੇਖਣ ਨੂੰ ਦੇਖੋ, ਆਹ ਲੋਕ ਲਾਇਆ ਹੋਇਆ ਅਤੇ ਉੱਧਰ ਸਾਰਾ ਫੁੱਲ ਹੋਇਆ ਪਿਆ। ਫਿਰ ਅਸੀਂ ਜਿਵੇਂ ਮਰਜ਼ੀ ਕਰ ਕਰਕੇ ਸਾਰੀ ਰਾਤ ਤਾਂ ਚਲੋ ਆਪਣੇ ਕੱਟ ਲਿੱਤੀ, ਪਰ ਸਵੇਰੇ ਫਿਰ ਉੱਠਦੀ ਸਾਰ ਜਾਂ ਡਾਕਟਰ ਡੂਕਟਰ ਹੋਰ ਆਏ ਵਗੈਰਾ, ਉਹਨਾਂ ਤੋਂ ਕਹਿ ਕਹਾ ਕੇ ਅਸੀਂ ਉਹਨਾਂ ਨੂੰ ਫਿਰ ਅੰਦਰ ਸ਼ਿਫਟ ਕਰਾਇਆ ਰੂਮ ਦੇ ਵਿੱਚ, ਕਿਉਂਕਿ ਬਾਹਰ ਤਾਂ ਇੱਕਦਮ ਵੀ ਗਰਮੀ, ਨਾਲੇ ਮਰੀਜ਼। ਉਹਦੇ ਬਾਅਦ ਫਿਰ ਮੈਂ ਹੁਣ ਬਾਹਰ ਨਿਕਲਿਆ। ਉਹਦੇ ਬਾਅਦ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਚੱਲਦਾ ਹਜੇ, ਮੈਂ ਕੰਮ 'ਤੇ ਵੀ ਜਾਣਾ। ਅਤੇ ਉਹ ਕਹਿੰਦੇ ਠੀਕ ਹੈ, ਕੋਈ ਚੱਕਰ ਨਹੀਂ। ਮੈਂ ਕਿਹਾ ਜੇ ਕੋਈ ਲੋੜ ਹੋਈ ਤਾਂ ਮੈਨੂੰ ਫੋਨ ਕਰ ਦਿਓ, ਮੈਂ ਇੱਥੇ ਖੜ੍ਹਾ। ਅਤੇ ਇੱਥੋਂ ਹੁਣ ਫਿਰ ਮਾੜਾ ਜਿਹਾ ਰੂਮ 'ਚ ਜਾ ਕੇ ਆਊਂਗਾ, ਰੂਮ 'ਚ ਤਿਆਰ ਤਿਉਰ ਹੋ ਕੇ ਫਿਰ ਜਾਵਾਂਗੇ ਕੰਮ 'ਤੇ ਆਪਾਂ।
ਮਿੱਤਰੋ, ਆਪਾਂ ਇਹਦੇ ਵਿੱਚ ਤੇਲ ਤੂਲ ਪਵਾ ਲਿਆ, ਪਾਣੀ ਪੂਣੀ ਪਹਿਲਾਂ ਭਰ ਲਿਆ ਸੀ ਪੰਪ ਤੋਂ। ਉਹਦਾ ਉਹ ਸਾਹਮਣੇ ਉੱਥੇ ਆਪਾਂ ਪਰੌਂਠੇ ਪਰੌਂਠੇ ਖਾ ਕੇ ਆਏ। ਹੁਣ ਭੁੱਖ ਲੱਗੀ ਸੀ ਬਹੁਤ ਜ਼ਿਆਦਾ, ਟਾਈਮ ਵੀ ਕਾਫੀ ਹੋ ਗਿਆ ਤਾਂ, ਤੇ ਪਰੌਂਠਾ ਖਾ ਕੇ ਹੁਣ ਹੁਣ ਖੜੇ ਆ ਦੁਬਾਰਾ ਅੱਠ ਫੇਸ। ਰਾਈਡ ਦੀ ਵੇਟ ਹੋ ਰਹੀ ਹੈ, ਦੇਖਦੇ ਹਾਂ ਰਾਈਡ ਕਦੋਂ ਆਉਂਦੀ ਹੈ ਤੇ ਲੱਗੇ ਕੰਮ ਕਰ। ਅੱਜ ਵੈਸੇ ਤਾਂ ਹਵਾ ਚੱਲ ਰਹੀ ਹੈ, ਪਰ ਧੁੱਪ ਵੀ ਹੈਗੀ ਐ ਇਹਦਾ। ਚਲੋ ਠੀਕ ਹੈ, ਮਿਲਦੇ ਆ ਫਿਰ ਰਾਈਡ ਆ ਜਾਵੇ ਹੁਣ। ਹਾਂਜੀ ਮਿੱਤਰੋ, ਆਪਾਂ ਕੰਮ ਤੇ ਸੀਗੇ ਤੇ ਰਾਤ ਉਰੇ ਆਏ ਸੀ, ਤੁਹਾਨੂੰ ਪਤਾ ਹੀ ਹੈ। ਉਹਦੇ ਬਾਅਦ ਜਿਹੜਾ ਉਰੇ ਮੁੰਡਾ ਸੀ ਪਿੰਡ ਦਾ ਆਇਆ, ਉਹਨੇ ਫੋਨ ਕਰਤਾ, ਕਹਿੰਦਾ ਵੀ ਜਿਹੜਾ ਜਿਹਦਾ ਆਪਰੇਸ਼ਨ ਹੋਣਾ ਉਹਨੂੰ ਬਲੱਡ ਦੀ ਲੋੜ ਹੈ। ਕਹਿੰਦਾ ਮੈਨੂੰ ਇੱਧਰ ਦਾ ਇੰਨਾ ਸਮਝ ਨਹੀਂ ਗਈ ਵੀ ਤੂੰ ਆ। ਫਿਰ ਬਲੱਡ ਲੈਣ ਲਈ ਜਾਣਾ ਸੀਗਾ ਛੇ ਫੇਸ। ਮੈਂ ਜਾਣੀ ਕਿ ਹਜੇ ਉਹਨਾਂ ਨੇ ਦੱਸਿਆ ਤਾਂ ਨਹੀਂਗਾ ਹਜੇ, ਕਹਿੰਦੇ ਤੁਹਾਨੂੰ ਦੱਸ ਰਿਹਾ ਆਪਰੇਸ਼ਨ ਚੱਲ ਰਿਹਾ ਹੁਣ ਵੀਰ ਦਾ, ਅੰਦਰ ਨੇ ਤੇ ਆਪਾਂ ਬੈਠੇ ਉਡੀਕ ਰਹੇ ਹਾਂ ਹਜੇ। ਹੁਣ ਦੇਖਦੇ ਹਾਂ ਡਾਕਟਰ ਕੀ ਦੱਸਦੇ ਨੇ, ਉਹਦੇ ਬਾਅਦ ਫਿਰ ਬਲੱਡ ਬਲੁੱਡ ਲੈਣ ਜਾਵਾਂਗੇ। ਤੇ ਹਜੇ ਤਾਂ ਆਪਰੇਸ਼ਨ ਚੱਲ ਰਿਹਾ, ਅਸੀਂ ਦੋ ਜਣੇ ਬਾਹਰ ਬੈਠੇ ਹਾਂ।
ਲਓ ਜੀ ਮਿੱਤਰੋ, ਆਪਰੇਸ਼ਨ ਲਈ ਬੈਠੇ ਆ ਤੇ ਸਾਡਾ ਬੰਦਾ ਤਾਂ ਆਇਆ ਨਹੀਂ, ਉਹਦੀ ਵਿਚਾਰੇ ਦੀ ਸੋਟੀ ਜ਼ਰੂਰ ਆ ਦੇ ਗਏ। ਉਹ ਗਿਆ ਹੋਇਆ ਅੰਦਰ ਆਪਰੇਸ਼ਨ ਥੀਏਟਰ 'ਚ, ਥੀਏਟਰ ਆਪਰੇਸ਼ਨ ਥੀਏਟਰ ਥੀਏਟਰ ਪਤਾ ਨਹੀਂ ਕੀ ਹੁੰਦਾ ਸਾਲਾ, ਉਹਦੇ ਵਿੱਚ ਗਿਆ ਹੋਇਆ। ਤੇ ਅਸੀਂ ਛੇ ਫੇਸ ਜਾਣਾ ਸੀ ਖੂਨ ਲੈਣ, ਪਰ ਬਾਬੇ ਦੀ ਕਿਰਪਾ ਨਾਲ ਬਚ ਗਏ, ਮਤਲਬ ਸਰ ਗਿਆ ਇਹਨਾਂ ਦਾ ਇੱਥੇ ਹੀ। ਹੁਣ ਤਾਂ ਸੋਟੀ ਉਡੀਕ ਰਹੇ ਹਾਂ, ਸੋਟੀ ਫੜਾ ਗਏ, ਬੰਦਾ ਸਾਡਾ ਆਇਆ ਨਹੀਂ।
ਹਾਂ, ਛੋਟੀ ਆ ਗਈ, ਸੱਪ ਨਹੀਂ ਆਇਆ।
ਚੱਲ ਬੰਦਾ ਆ ਜਾਵੇ ਸਾਡਾ ਸੁੱਖ ਨਾਲ, ਭਲੀ ਭਾਂਤੀ ਤੱਕ ਵਧੀਆ ਗੱਲ ਹੈ। ਲਓ ਜੀ ਮਿੱਤਰੋ, ਸਾਰੀ ਜਾ ਚੁੱਕੇ ਨੇ, ਆ ਰਹਿ ਗਿਆ ਵਿਚਾਰਾ ਚੋਬਰ ਇਕੱਲਾ ਹੀ ਬੈਠਾ ਮੇਰੇ ਨਾਲ ਦਾ।
ਭਲੀ ਬਾਤ।
ਹਜੇ ਤੱਕ ਸਾਡਾ ਬੰਦਾ ਨਿਕਲਿਆ ਨਹੀਂ, ਬਾਕੀਆਂ ਦੇ ਸਾਰਿਆਂ ਦੇ ਆਪਰੇਸ਼ਨ ਹੋ ਕੇ ਚਲੇ ਗਏ। ਉਹਨੂੰ ਉਡੀਕ ਰਹੇ ਹਾਂ ਵੀ ਕਦ ਆਊਗਾ, ਵੀ ਅਸੀਂ ਵੀ ਜਾਈਏ, ਬੰਦੇ ਨੂੰ ਰੈਸਟ ਰੁਸਟ ਕਰੀਏ, ਅਸੀਂ ਵੀ ਰੋਟੀ ਪਾਣੀ ਖਾਈਏ। ਚਲੋ ਦੇਖਦੇ ਹਾਂ ਕਦ ਆਉਂਦਾ, ਹਜੇ ਵੀ ਵੇਟ ਕਰਦੇ ਹਾਂ। ਤਿੰਨ ਚਾਰ ਘੰਟੇ ਤੋਂ ਉੱਤੇ ਹੋ ਗਿਆ ਟਾਈਮ।
ਹਾਂਜੀ, ਆਪਰੇਸ਼ਨ ਹੋ ਗਿਆ ਸਹੀ ਸਲਾਮਤ ਅਤੇ ਅਸੀਂ ਬੰਦਾ ਬਿਠਾਤਾ ਹੁਣ ਉਰੇ ਅੰਦਰ ਆ ਪਿਆ ਆਪਣਾ, ਅਤੇ ਅਸੀਂ ਵੀ ਰੋਟੀ ਪਾਣੀ ਖਾ ਕੇ ਹੁਣ ਮੈਂ ਵੀ ਜਾਵਾਂ ਕੰਮ 'ਤੇ। ਤੁਹਾਨੂੰ ਮਿਲਦੇ ਆ ਫਿਰ।
ਲਓ ਜੀ ਮਿੱਤਰੋ, ਸੂਰਜ ਤਾਂ ਕਾਫੀ ਖੜਾ ਹੈ ਤੇ ਪਰ ਘਰੇ ਚੱਲਿਆ ਮੈਂ, ਕਿਉਂਕਿ ਕੰਮ ਕਾਰ ਸੀਗੇ ਕਈ, ਤੇ ਕੱਲ੍ਹ ਨੂੰ ਕਾਲਜ ਜਾ ਕੇ ਆਉਣਾ, ਕਾਲਜ ਵਾਲਿਆਂ ਨੇ ਬੁਲਾਇਆ, ਡਿਗਰੀ ਡੁਗਰੀ ਦੇਣੀ ਆ ਕੋਈ ਬੀ ਏ ਦੀ, ਕੋਈ ਨਹੀਂ, ਮਤਲਬ ਬੀ ਏ ਦੀ ਲਾ ਫਾਈਨਲ ਡਿਗਰੀ ਦੇਣੀ ਹੈ, ਉਹਨਾਂ ਰਿਲੇਟਡ। ਹੁਣ ਘਰ ਨੂੰ ਚੱਲੇ ਆ। ਮੈਂ ਕਿਹਾ ਚੱਲ ਜਾ ਕੇ ਵਾਲ ਵੂਲ ਵਗੈਰਾ, ਬਾਕੀ ਮੈਂ ਜਾ ਕੇ ਦੇਖਦੇ ਹੁਣ ਕੀ ਬਣਦਾ। ਵਿਹਲੇ ਕਰਕੇ ਟਾਈਮ ਦੇ ਨਾਲ ਮੈਂ ਚੱਲਿਆ, ਮੈਂ ਕਿਹਾ ਜਾ ਕੇ ਮਿਲਦੇ ਹੁਣ ਘਰਦਿਆਂ ਨੂੰ, ਇਹ ਬਹੁਤ ਚਿਰ ਹੋ ਗਿਆ। ਹਾਂ, ਇਹੀ ਕਹਿ ਸਕਦੇ ਆ। ਚਲੋ ਬਾਕੀ ਮੈਂ ਤਾਂ ਗੀਤ ਸੁਣਦਾ, ਹੁਣ ਘਰੇ ਆ ਕੇ ਦੇਖਦਾ ਕੀ ਬਣਦਾ, ਫਿਰ ਮਿਲਦੇ ਆ।